ਅਮਰੀਕਾ ਕੋਲ ਇੰਨੇ ਜ਼ਿਆਦਾ ਪਰਮਾਣੂ ਹਥਿਆਰ ਨੇ ਜਿਸ ਨਾਲ ਪੂਰੀ ਦੁਨੀਆ 50 ਤੋਂ 100 ਵਾਰ ਤਬਾਹ ਕੀਤੀ ਜਾ ਸਕਦੀ ਹੈ। ਯੂਕਰੇਨ ਦੇ ਕੋਲ ਕੋਈ ਪਰਮਾਣੂ ਹਥਿਆਰ ਨਹੀਂ ਸੀ, ਇਸ ਕਰਕੇ ਉਸ ਨੂੰ ਰਸ਼ੀਆ ਨੇ ਵੀ ਕੁੱਟਿਆ ਤੇ ਵਾਈਟ ਹਾਊਸ ਬੁਲਾ ਕੇ ਡੋਨਲਡ ਟਰੰਪ ਨੇ ਵੀ ਉਸ ਨੂੰ ਬੇਇੱਜ਼ਤ ਕੀਤਾ। ਤੇ ਵੈਨਕੂਵਰ ਦੇ ਇਲਾਕੇ 'ਚ ਨਕਲੀ ਅਫੀਮ, ਯਾਨੀ ਕਿ ਅਜਿਹੀ ਅਫੀਮ ਜਿਹੜੀ ਕਿ ਅਸਲ ਵਿੱਚ ਅਫੀਮ ਹੈ ਹੀ ਨਹੀਂ। ਸਤਿ ਸ੍ਰੀ ਅਕਾਲ ਦੋਸਤੋ, ਡੋਨਲਡ ਟਰੰਪ ਦਾ ਤਾਜ਼ਾ ਬਿਆਨ ਆਇਆ ਕਿ 2025 'ਚ ਦੁਨੀਆ ਤਬਾਹ ਹੋ ਜਾਏਗੀ ਜੇਕਰ ਪਰਮਾਣੂ ਹਥਿਆਰਾਂ ਦਾ ਯੁੱਧ ਹੁੰਦਾ ਹੈ। ਉਹਨਾਂ ਆਖਿਆ ਕਿ ਅਮਰੀਕਾ ਕੋਲ ਇੰਨੇ ਜ਼ਿਆਦਾ ਪਰਮਾਣੂ ਹਥਿਆਰ ਨੇ ਜਿਸ ਨਾਲ ਪੂਰੀ ਦੁਨੀਆ 50 ਤੋਂ 100 ਵਾਰ ਤਬਾਹ ਕੀਤੀ ਜਾ ਸਕਦੀ ਹੈ। ਅਮਰੀਕਾ ਕੋਲ ਇਸ ਵੇਲੇ 5177 ਪਰਮਾਣੂ ਹਥਿਆਰ ਨੇ, ਰਸ਼ੀਆ ਕੋਲ ਇਸ ਵੇਲੇ 5600 ਪਰਮਾਣੂ ਹਥਿਆਰ ਨੇ ਤੇ ਚਾਈਨਾ ਕੋਲ 350। ਪਿਛਲੇ ਦਿਨੀ ਤੁਸੀਂ ਵਾਈਟ ਹਾਊਸ ਦੇ ਵਿੱਚ ਇੱਕ ਹਾਈ ਵੋਲਟੇਜ ਡਰਾਮਾ ਜ਼ਰੂਰ ਦੇਖਿਆ ਸੀ, ਜਿਸ ਵਿੱਚ ਯੂਕਰੇਨ ਦੇ ਪ੍ਰੈਜ਼ੀਡੈਂਟ ਆਏ, ਕਿਸ ਤਰ੍ਹਾਂ ਰਸ਼ੀਆ ਤੋਂ ਹਾਰੇ ਹੋਏ ਯੂਕਰੇਨ ਦੇ ਪ੍ਰੈਜ਼ੀਡੈਂਟ ਜ਼ੈਲੈਂਸਕੀ ਆਉਂਦੇ ਆ, ਉਹਨਾਂ ਦੇ ਨਾਲ ਕਿਸ ਤਰ੍ਹਾਂ ਡੋਨਲਡ ਟਰੰਪ ਵੱਲੋਂ ਤੇ ਵਾਈਸ ਪ੍ਰੈਜ਼ੀਡੈਂਟ ਵੇਨ ਦੇ ਵੱਲੋਂ ਕਿਸ ਤਰ੍ਹਾਂ ਇੱਕ ਦੂਸਰੇ ਨਾਲ ਉਲਝਿਆ ਜਾਂਦਾ। ਮੀਡੀਆ ਦੇ ਸਾਹਮਣੇ ਵੀਡੀਓ ਤੂੰ ਤੂੰ ਮੈਂ ਮੈਂ ਦੀ ਉਹ ਵੀਡੀਓ ਵਾਇਰਲ ਹੁੰਦੀ ਹੈ। ਕੁਝ ਲੋਕ ਤਾਂ ਇਹ ਵੀ ਆਖ ਰਹੇ ਸਨ ਕਿ ਵਾਈਟ ਹਾਊਸ ਦੀ ਹਿਸਟਰੀ 'ਚ ਅਜਿਹੀ ਛੋਟੇ ਪੱਧਰ ਦੀ ਆਪਸ ਵਿੱਚ ਝੜਪ ਹੈ ਜਿਹੜੀ ਉਹ ਪਹਿਲਾਂ ਕਦੇ ਵੀ ਨਜ਼ਰ ਨਹੀਂ ਆਈ। ਪਰ ਅਜਿਹਾ ਵਾਪਰਿਆ ਕਿਉਂ? ਅਜਿਹਾ ਕਿਉਂ ਹੋ ਰਿਹਾ? ਯੂਕਰੇਨ ਕਿਸੇ ਵੇਲੇ ਅਮਰੀਕਾ ਦੀਆਂ ਗੱਲਾਂ 'ਚ ਆ ਗਿਆ ਸੀ, ਰਸ਼ੀਆ ਦੀਆਂ ਗੱਲਾਂ 'ਚ ਆ ਗਿਆ ਸੀ। ਯੂਕਰੇਨ, ਰਸ਼ੀਆ ਤੇ ਬੇਲਾਰੂਸ ਇਹ ਉਹ ਥਾਵਾਂ ਨੇ ਜੋ ਕਿ ਰਸ਼ੀਆ ਦੇ ਪਰਮਾਣੂ ਹਥਿਆਰਾਂ ਦੇ ਪ੍ਰੀਖਣ ਦਾ ਕੇਂਦਰ, ਯਾਨੀ ਕਿ ਸਾਰਾ ਸਾਜੋ ਸਮਾਨ ਇਹਨਾਂ ਥਾਵਾਂ ਤੇ ਹੁੰਦਾ ਸੀ ਜਦੋਂ ਰਸ਼ੀਆ ਨੇ ਪਰਮਾਣੂ ਪ੍ਰੀਖਣ ਸ਼ੁਰੂ ਕੀਤੇ। 1991 'ਚ ਰਸ਼ੀਆ ਤੋਂ ਯੂਕਰੇਨ ਅਲੱਗ ਹੋ ਜਾਂਦਾ ਹੈ, ਪਰ ਇਸ ਕੋਲ ਹਥਿਆਰਾਂ ਦੇ ਸਾਰੇ ਸਾਜੋ ਸਮਾਨ ਤੇ ਰਸ਼ੀਆ ਦੇ 1/3 ਪਰਮਾਣੂ ਹਥਿਆਰ ਯੂਕਰੇਨ ਦੇ ਹਿੱਸੇ ਵਿੱਚ ਚਲੇ ਗਏ ਸਨ। ਉਸ ਤੋਂ ਬਾਅਦ ਯੂਕਰੇਨ ਫੈਸਲਾ ਲੈਂਦਾ ਹੈ ਅਮਰੀਕਾ ਤੇ ਯੂਕੇ ਦੇ ਕਹੇ ਤੇ ਤੇ ਰਸ਼ੀਆ ਦੇ ਕਹੇ ਤੇ ਕਿ ਉਹ ਆਪਣੇ ਪਰਮਾਣੂ ਹਥਿਆਰ ਹੁਣ ਸਰੈਂਡਰ ਕਰੇਗਾ। ਉਹ ਆਪਣੇ ਪਰਮਾਣੂ ਹਥਿਆਰ ਤੇ ਹਥਿਆਰਾਂ ਨੂੰ ਵਰਤਣ ਵਾਲੇ ਵਹੀਕਲ ਰਸ਼ੀਆ ਨੂੰ ਸਰੈਂਡਰ ਕਰ ਦਿੰਦਾ ਹੈ ਉਸ ਟ੍ਰੀਟੀ ਦੇ ਅਧੀਨ ਆ ਕੇ 1996 'ਚ, ਤੇ ਉਹਦੇ ਬਦਲੇ 'ਚ ਉਸ ਨੂੰ ਕਾਫੀ ਮਾਇਆ ਮਿਲਦੀ ਹੈ, ਕੁਝ ਦੌਲਤ ਮਿਲਦੀ ਹੈ ਯੂਕਰੇਨ ਨੂੰ ਦੁਬਾਰਾ ਇਨਫਰਾਸਟਰਕਚਰ ਹੈ ਸਥਾਪਿਤ ਕਰਨ ਦੇ ਲਈ। ਪਰ ਇਹ 1996 ਦੀ ਯੂਕਰੇਨ ਦੀ ਸਭ ਤੋਂ ਵੱਡੀ ਗਲਤੀ ਸਾਬਿਤ ਹੁੰਦੀ ਆ। ਇਸੇ ਦਾ ਨਤੀਜਾ ਹੈ ਕਿ ਅੱਜ ਯੂਕਰੇਨ ਦੇ ਕੋਲ ਕੋਈ ਪਰਮਾਣੂ ਹਥਿਆਰ ਨਹੀਂ ਸੀ, ਇਸ ਕਰਕੇ ਉਸ ਨੂੰ ਰਸ਼ੀਆ ਨੇ ਵੀ ਕੁੱਟਿਆ ਤੇ ਵਾਈਟ ਹਾਊਸ ਬੁਲਾ ਕੇ ਡੋਨਲਡ ਟਰੰਪ ਨੇ ਵੀ ਉਸ ਨੂੰ ਬੇਇੱਜ਼ਤ ਕੀਤਾ। ਇਸ ਨੂੰ ਆਪਾਂ ਕੰਪੈਰੀਜ਼ਨ ਕਰਦੇ ਹਾਂ ਇੰਡੀਆ ਦੇ ਨਾਲ।
1998 'ਚ ਅਟਲ ਬਿਹਾਰੀ ਵਾਜਪਾਈ ਪ੍ਰਾਈਮ ਮਿਨਿਸਟਰ ਸਨ। ਉਸ ਵੇਲੇ ਇੰਡੀਆ ਨੇ ਪਰਮਾਣੂ ਪ੍ਰੀਖਣ ਕੀਤਾ ਪੋਖਰਨ 'ਚ। ਹਾਲਾਂਕਿ 1974 ਦੇ ਵਿੱਚ ਵੀ ਪਹਿਲਾ ਹੋਇਆ ਸੀ, ਇਹ ਸੈਕੰਡ ਸੀ ਪਰਮਾਣੂ ਪ੍ਰੀਖਣ। ਇੰਨੇ ਗੁਪਤ ਢੰਗ ਨਾਲ ਕੀਤਾ ਗਿਆ, ਅਮਰੀਕਾ ਨੂੰ ਵੀ 2 ਦਿਨ ਬਾਅਦ ਪਤਾ ਲੱਗਿਆ ਸੀ। ਉਸ ਤੋਂ ਬਾਅਦ ਕਿਤੇ ਪੂਰੀ ਦੁਨੀਆ ਨੂੰ ਪਤਾ ਲੱਗਿਆ ਕਿ ਇੰਡੀਆ ਨੇ ਵੀ ਪਰਮਾਣੂ ਪ੍ਰੀਖਣ ਕਰ ਲਿਆ ਹੈ। ਇਸ ਤੋਂ ਬਾਅਦ ਇੰਡੀਆ ਤੇ ਵੱਡੀਆਂ ਤਾਕਤਾਂ ਜਾਂ ਗੁਆਂਢੀ ਮੁਲਕ ਹੈ, ਉਹ ਫਿਰ ਹਮਲਾ ਕਰਨ ਦੀ ਸੋਚ ਵੀ ਨਹੀਂ ਸੀ ਸਕੇ। ਪਰ ਯੂਕਰੇਨ ਉਸ ਵੇਲੇ ਟ੍ਰੀਟੀ ਦਾ ਸ਼ਿਕਾਰ ਹੋ ਕੇ 1996 'ਚ ਆਪਣੇ ਪਰਮਾਣੂ ਹਥਿਆਰ ਆ ਜਿਹੜੇ ਉਹ USSR ਯਾਨੀ ਕਿ ਰਸ਼ੀਆ ਨੂੰ ਸੌਂਪ ਚੁੱਕਾ ਸੀ ਤੇ ਇਸੇ ਕਰਕੇ ਉਸ ਦੀ ਵਾਈਟ ਹਾਊਸ ਦੇ ਵਿੱਚ ਇਸ ਤਰ੍ਹਾਂ ਦੀ ਹਾਲਤ ਹੁੰਦੀ ਹੈ। ਤੇ ਉਹੀ ਡੋਨਲਡ ਟਰੰਪ, ਕਾਰੋਬਾਰੀ ਡੋਨਲਡ ਟਰੰਪ, ਜਿਨ੍ਹਾਂ ਦਾ ਇਹ ਨਹੀਂ ਪਤਾ ਲੱਗਦਾ ਕਿ ਉਹਨਾਂ ਨੇ ਕੱਲ੍ਹ ਕੀ ਆਖਿਆ ਸੀ, ਪਰਸੋਂ ਕੀ ਆਖਣਾ, ਉਹ ਇੱਕ ਵਾਰ ਫਿਰ ਦੁਨੀਆ ਨੂੰ ਸੁਨੇਹਾ ਦਿੰਦੇ ਆ ਕਿ ਭਾਈ 2025 ਚ ਦੁਨੀਆ ਤਬਾਹ ਹੋ ਜਾਣੀ ਆ, ਜਿਸ ਜਿਸ ਮੁਲਕ ਦੇ ਕੋਲ ਵੱਡੇ ਪਰਮਾਣੂ ਹਥਿਆਰ ਨੇ ਉਹ ਇਹਨਾਂ ਪਰਮਾਣੂ ਹਥਿਆਰਾਂ ਨੂੰ ਨਸ਼ਟ ਕਰ ਦੇਣ, ਕੱਟ ਕਰ ਦੇਣ। ਕੀ ਇਹ ਸੁਨੇਹਾ ਦਿਲੋਂ ਹੈ? ਅਮਰੀਕਾ ਖੁਦ ਉਸ ਉੱਪਰ ਕਿੰਨਾ ਖਰਾ ਉਤਰੇਗਾ, ਕਿੰਨਾ ਖਰਾ ਉਤਰਿਆ? ਤੇ ਯੂਕਰੇਨ ਦਾ ਕੀ ਹਾਲ ਹੋਇਆ, ਜਿਸ ਨੇ ਕਿ ਅਮਰੀਕਾ ਦੀ, ਰਸ਼ੀਆ ਦੀ ਤੇ ਯੂਕੇ ਦੀ ਉਸ ਵੇਲੇ ਗੱਲ ਮੰਨ ਕੇ ਪਰਮਾਣੂ ਹਥਿਆਰ ਹੈ ਆਪਣੇ ਉਹ ਨਸ਼ਟ ਕਰ ਦਿੱਤੇ ਸਨ ਜਾਂ ਫਿਰ ਉਹ ਦੇ ਦਿੱਤੇ ਸਨ ਰਸ਼ੀਆ ਨੂੰ ਇੱਕ ਟ੍ਰੀਟੀ, ਇੱਕ ਸਮਝੌਤੇ ਦੇ ਤਹਿਤ। ਹਾਲਾਂਕਿ ਡੋਨਲਡ ਟਰੰਪ ਇਮੀਗ੍ਰੇਸ਼ਨ ਨੂੰ ਲੈ ਕੇ ਜੱਜਾਂ ਨੂੰ ਬਰਖਾਸਤ ਕਰ ਰਿਹਾ, 13 ਹੋਰ ਨੌਕਰੀ ਤੋਂ ਬਰਖਾਸਤ ਕਰ ਦਿੱਤੇ ਨੇ, 28 EMPLOYEE ਕੱਢ ਦਿੱਤੇ ਨੇ। ਪਰ ਇਸ ਦੇ ਨਾਲ ਨਾਲ ਜੁੜਦੀ Canada 'ਚ ਇੱਕ ਨਵੀਂ ਟੈਨਸ਼ਨ ਹੈ ਜੀ। Canada ਦੇ ਫਰੇਜ਼ਰ ਹੈਲਥ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। ਸਰੀ ਤੇ ਵੈਨਕੂਵਰ ਦੇ ਇਲਾਕੇ 'ਚ ਨਕਲੀ ਅਫੀਮ, ਯਾਨੀ ਕਿ ਅਜਿਹੀ ਅਫੀਮ ਜਿਹੜੀ ਕਿ ਅਸਲ ਵਿੱਚ ਅਫੀਮ ਹੈ ਹੀ ਨਹੀਂ। ਬਹੁਤ ਸਾਰੇ ਲੋਕੀ ਹੁੰਦੇ ਆ, ਬੜੀ ਉਹ ਫੁਕਰੀ ਵੀ ਮਾਰ ਸਕਦੇ ਆ ਜਾਂ ਫਿਰ ਉਹਨਾਂ ਦੀ ਖੁਰਾਕ ਦਾ ਹਿੱਸਾ ਵੀ ਬਣਿਆ ਹੁੰਦਾ। ਅਫੀਮ ਨਾਲ ਜੁੜੇ ਲੋਕੀ ਅਸੀਂ ਕਿਤੇ ਨਾ ਕਿਤੇ ਦੇਖੇ ਹੁੰਦੇ ਆ, ਚੱਲਦੇ ਫਿਰਦੇ, ਗੱਲਾਂ ਬਾਤਾਂ ਕਰਦੇ, ਫਰੈਂਡ ਸਰਕਲ 'ਚ ਵੀ ਕਿਤੇ ਇੱਕ ਦੋ ਦੇਖੇ ਹੁੰਦੇ ਆ, ਪੰਜਾਬ ਵਿੱਚ ਵੀ ਤੇ Canada 'ਚ ਵੀ, ਅਮਰੀਕਾ 'ਚ ਵੀ। ਪਰ ਨਕਲੀ ਨਸ਼ਾ ਹੈ ਜਿਹੜਾ ਸਿੰਥੈਟਿਕ ਨਸ਼ਾ, Canada 'ਚ ਵੀ ਬਹੁਤ ਵੱਡੀ ਚਿੰਤਾ ਹੈ ਤੇ ਅਮਰੀਕਾ 'ਚ ਵੀ। Canada ਨੇ ਤਾਂ ਹੁਣ ਹੈਲਥ ਐਡਵਾਈਜ਼ਰੀ ਜਾਰੀ ਕਰ ਦਿੱਤੀ ਹੈ ਕਿ ਫੈਂਟਾਨਿਲ ਤੋਂ ਵੀ ਵੱਧ ਤੇਜ਼ ਹੈ ਇੱਕ ਅਜਿਹਾ ਰਸਾਇਣ ਹੈ, ਅਫੀਮ ਦੇ ਵਿੱਚ ਮਿਕਸ ਕਰਕੇ ਦਿੱਤਾ ਜਾ ਰਿਹਾ, ਵੰਡਿਆ ਜਾ ਰਿਹਾ, ਜੋ ਕਿ ਵੱਡੇ ਵੱਡੇ ਜਾਨਵਰ ਵੀ ਸਹਿਣ ਨਹੀਂ ਕਰ ਸਕਦੇ। ਇੰਨਾ ਤੇਜ਼ ਨਸ਼ਾ ਹੈ ਇਸ ਅਫੀਮ ਦੇ ਵਿੱਚ, ਸਿੰਥੈਟਿਕ ਅਫੀਮ ਹੁਣ Canada ਦੇ ਵਿੱਚ ਜਵਾਨੀ ਨੂੰ ਖਤਮ ਕਰਦੀ ਜਾ ਰਹੀ ਹੈ। ਸਿੰਥੈਟਿਕ ਅਫੀਮ ਦੇ ਨਾਲ ਹੋਣ ਵਾਲੀਆਂ ਮੌਤਾਂ ਨੂੰ ਨਸ਼ੇ ਦੀ ਓਵਰਡੋਜ਼ ਦੇ ਨਾਲ ਖਤਮ ਕਰ ਦਿੱਤਾ ਜਾਂਦਾ ਹੈ ਕਿ ਨਸ਼ੇ ਦੀ ਓਵਰਡੋਜ਼ ਨਾਲ ਮੌਤ ਹੋ ਗਈ। ਪਰ ਸਿੰਥੈਟਿਕ ਨਸ਼ਾ ਇੱਕ ਇੰਨਾ ਤੇਜ਼ ਨਸ਼ਾ ਜੋ ਕਿ ਪਹਿਲਾਂ Canada ਵਿੱਚ ਨਹੀਂ ਸੀ। Canada ਵਿੱਚ ਵੀ ਕਾਨੂੰਨਨ ਅਫੀਮ ਉਗਾਈ ਜਾਂਦੀ ਹੈ, ਪਰ ਉਸਦੇ ਫਲਾਵਰ ਵਿੱਚ ਇੰਨੀ ਤੇਜ਼ੀ ਨਹੀਂ ਹੁੰਦੀ ਕਿਉਂਕਿ ਉੱਥੇ ਕੋਲਡ ਵੈਦਰ ਹੈ। ਬਰਫਾਂ ਦੇ ਕਾਰਨ ਉਹ ਫੁੱਲ ਨੇ ਜਿਹੜੇ ਅਫੀਮ ਦੇ, ਜਿਨ੍ਹਾਂ ਨੂੰ ਆਪਾਂ ਪੰਜਾਬੀ 'ਚ ਡੋਡੇ ਆਖਦੇ ਹਾਂ, ਉਹ ਇੰਨੇ ਤੇਜ਼ ਨਹੀਂ ਹੁੰਦੇ ਕਿਉਂਕਿ ਵੈਦਰ ਦਾ ਉਸ 'ਤੇ ਅਸਰ ਹੁੰਦਾ। ਪਰ ਹੁਣ ਸਿੰਥੈਟਿਕ ਨਸ਼ਾ ਐਸਾ ਆ ਗਿਆ ਜਿਹੜੇ ਫੁਕਰੀ ਮਾਰ ਕੇ ਜਾਂ ਫਿਰ ਨਸ਼ੇ ਦੇ ਆਦੀ ਨੇ, ਜੇਕਰ ਉਹ ਕੋਲ ਰੱਖੀ ਬੈਠੇ ਹੋਣ, ਜੇਕਰ ਉਹ ਟੇਸਟ ਵੀ ਕਰਦੇ ਆ, ਹੋ ਸਕਦਾ ਉਹਨਾਂ ਨੂੰ ਅਗਲਾ ਸਾਹ ਆਵੇ ਜਾਂ ਨਾ ਆਵੇ। ਇਹ ਐਡਵਾਈਜ਼ਰੀ ਜਾਰੀ ਕੀਤੀ ਗਈ ਆ ਫਰੇਜ਼ਰ ਹੈਲਥ ਐਡਵਾਈਜ਼ਰੀ Canada ਦੇ ਵੱਲੋਂ। ਪਰ Canada ਦੇ ਨਾਲ ਹੁਣ ਪਹਿਲਾਂ ਵਰਗਾ ਮੋਹ ਹੈ ਜਿਹੜਾ ਉਹ ਘਟਦਾ ਜਾ ਰਿਹਾ। ਹਾਲਾਂਕਿ ਜਸਟਿਨ ਟਰੂਡੋ ਦੇ ਵੇਲੇ 'ਚ ਵੱਡੀ ਗਿਣਤੀ 'ਚ ਸਟੂਡੈਂਟ Canada ਗਏ, ਬੱਚੇ ਗਏ, ਬੱਚੀਆਂ ਗਈਆਂ, ਬ੍ਰਾਈਟ ਫਿਊਚਰ, ਉਹਨਾਂ ਨੇ ਸਟਰਗਲ ਕੀਤੀ, ਆਪਣੀਆਂ ਪੜ੍ਹਾਈਆਂ ਕੀਤੀਆਂ। ਪਰ ਹੁਣ ਜਿਹੜੇ ਬਾਕੀ ਵਿਦਿਆਰਥੀ ਰਹਿ ਗਏ ਨੇ ਨਾ ਇੰਡੀਆ 'ਚ, ਉਹਨਾਂ ਦਾ ਮੋਹ ਭੰਗ ਹੋ ਗਿਆ, ਖਾਸ ਤੌਰ ਤੇ ਕਰੋਨਾ ਤੋਂ ਬਾਅਦ, ਕਰੋਨਾ ਕਾਲ ਤੋਂ ਬਾਅਦ ਜਿਸ ਤਰ੍ਹਾਂ ਜੌਬ ਅਪਰਚੂਨਿਟੀਜ਼ Canada 'ਚ ਘਟੀਆਂ ਨੇ, ਕੰਮ ਘਟਿਆ ਲੋਕਾਂ ਦੇ, ਤਾਂ ਹੁਣ ਇੰਡੀਆ ਤੋਂ ਜੋ ਨਵਾਂ ਸਰਵੇ ਆ ਰਿਹਾ ਉਸ ਵਿੱਚ ਨਵੇਂ ਵਿਦਿਆਰਥੀ ਉਹ ਨਾ ਤਾਂ ਬਹੁਤੀ ਗਿਣਤੀ 'ਚ Canada ਜਾ ਰਹੇ ਆ, ਨਾ ਹੀ US ਜਾ ਰਹੇ ਆ, ਉੱਥੇ ਵੀ ਅਨਸਰਟੇਨਟੀ ਆ ਫਿਊਚਰ ਦੇ ਬਾਰੇ, ਤੇ ਨਾ ਹੀ ਆਸਟ੍ਰੇਲੀਆ ਜਾ ਰਹੇ ਆ, ਸਖਤਾਈ ਆਸਟ੍ਰੇਲੀਆ ਦੀ। ਇਸ ਦੀ ਬਜਾਏ ਨਵੇਂ ਬੱਚੇ ਜਰਮਨ, ਰਸ਼ੀਆ, ਨਿਊਜ਼ੀਲੈਂਡ, ਫਰਾਂਸ, ਉਹਨਾਂ ਮੁਲਕਾਂ 'ਚ MBA, engineering ਤੇ ਹੋਰ ਵੱਖ-ਵੱਖ ਕੋਰਸ ਕਰਨ ਜਾ ਰਹੇ ਨੇ, ਕਿਉਂਕਿ ਉੱਥੇ ਇੱਕ ਤਾਂ ਇਹ ਹੈ ਕਿ ਉਹਨਾਂ ਸਰਕਾਰਾਂ ਦੇ ਵੱਲੋਂ ਆਸਾਨ ਪ੍ਰੋਸੈਸ ਹੈ ਤੇ ਘੱਟ ਫੀਸਾਂ ਨੇ ਤੇ ਬ੍ਰਾਈਟ ਫਿਊਚਰ ਹੈ। ਇਸ ਕਰਕੇ ਹੁਣ ਯੂਰਪ ਦੇ ਉਹਨਾਂ ਮੁਲਕਾਂ ਦੇ ਵੱਲ ਭਾਰਤੀ ਵਿਦਿਆਰਥੀ ਮੂਵ ਕਰਨਾ ਸ਼ੁਰੂ ਹੋ ਗਏ ਨੇ। ਰਸ਼ੀਆ 'ਚ ਤੇਜ਼ੀ ਆ ਰਹੀ ਹੈ, 19,000 ਦੇ ਬਜਾਏ 29,000 ਤੇ ਫਿਰ 31,000, ਲਗਾਤਾਰ 3 ਸਾਲਾਂ 'ਚ ਇੰਨੀ ਤੇਜ਼ੀ ਨਾਲ ਵਿਦਿਆਰਥੀ ਰਸ਼ੀਆ ਦੀਆਂ ਯੂਨੀਵਰਸਿਟੀਆਂ 'ਚ ਜਾਣਾ ਸ਼ੁਰੂ ਹੋ ਗਏ ਨੇ। ਤੇ ਉੱਥੇ ਮੈਡੀਕਲ ਕੋਰਸਸ ਨੇ, ਸਟ੍ਰਿਕਟਨੈਸ ਘੱਟ ਹੈ ਤੇ ਸਿਕਿਉਰ ਉੱਥੇ ਦੀਆਂ ਸਟਰੀਟਸ ਵੀ ਨੇ। ਇਸੇ ਤਰ੍ਹਾਂ ਜਰਮਨੀ 'ਚ ਲੋ ਫੀ ਹੈ ਤੇ ਇੰਜੀਨੀਅਰਿੰਗ ਦੇ ਵਿਦਿਆਰਥੀ ਜ਼ਿਆਦਾਤਰ ਜਰਮਨੀ ਨੂੰ ਚੂਜ਼ ਕਰ ਰਹੇ ਨੇ। ਫਰਾਂਸ ਦੇ ਵਿੱਚ ਵੀ MBA ਤੇ ਬਿਜ਼ਨਸ ਦੇ ਵਿਦਿਆਰਥੀ ਹੈ ਜਿਹੜੇ, ਉਹ ਅਫੋਰਡੇਬਲ ਫੀਸ ਨੇ ਉੱਥੇ, ਇਸ ਕਰਕੇ ਉਹ ਫਰਾਂਸ ਨੂੰ ਚੂਜ਼ ਕਰ ਰਹੇ ਨੇ। ਇਸੇ ਤਰ੍ਹਾਂ ਨਿਊਜ਼ੀਲੈਂਡ ਵੱਲ ਵੀ ਵੀਜ਼ਾ ਈਜ਼ੀ ਹੈ ਤੇ ਵਰਕ ਅਪਰਚੂਨਿਟੀ ਜ਼ਿਆਦਾ ਹੋਣ ਕਾਰਨ ਲੋਕੀ ਨਿਊਜ਼ੀਲੈਂਡ ਨੂੰ ਵੀ ਜਾਣਾ ਪਸੰਦ ਕਰ ਰਹੇ ਨੇ। ਦੂਸਰੇ ਪਾਸੇ ਟਰੰਪ ਦੀ ਸਖਤੀ ਵੱਧਦੀ ਜਾ ਰਹੀ ਹੈ, ਪਰ ਟਰੰਪ ਦੀ ਸਖਤੀ ਦਾ ਮਸਕ ਨੂੰ ਨੁਕਸਾਨ ਹੋ ਰਿਹਾ ਹੈ। ਇਲੋਨ ਮਸਕ ਕਹਿੰਦੇ ਹੁੰਦੇ ਆ ਨਾ ਕਿ ਜਿਹੜਾ ਕਾਰੋਬਾਰੀ ਬੰਦਾ ਹੈ ਉਸ ਨੂੰ ਸਿਆਸਤ ਵਿੱਚ ਨਹੀਂ ਆਉਣਾ ਚਾਹੀਦਾ। ਸਿਆਸਤ ਵਿੱਚ ਤੁਹਾਡੇ ਪੱਖ ਵਿੱਚ ਵੀ ਲੋਕ ਹੋ ਸਕਦੇ ਆ, ਤੁਹਾਡੇ ਵਿਰੋਧ ਵਿੱਚ ਵੀ ਹੋ ਸਕਦੇ ਆ। ਸਖਤਾਈ ਤਾਂ ਕਰ ਰਿਹਾ Donald Trump ਤੇ ਟੈਸਲਾ ਦਾ ਵਿਰੋਧ ਵੱਖ-ਵੱਖ ਮੁਲਕਾਂ 'ਚ, ਪੂਰੀ ਦੁਨੀਆ 'ਚ ਲੋਕਾਂ ਦੇ ਵੱਲੋਂ ਕੀਤਾ ਜਾ ਰਿਹਾ ਉਸ ਸਖਤਾਈ ਦੇ ਖਿਲਾਫ, ਯਾਨੀ ਕਿ 800 ਬਿਲੀਅਨ ਡਾਲਰ ਦਾ ਇਲੋਨ ਮਸਕ ਨੂੰ ਨੁਕਸਾਨ ਝੱਲਣਾ ਪੈ ਰਿਹਾ।
ਗੱਲ ਇੱਥੋਂ ਤੱਕ ਪਹੁੰਚ ਗਈ ਹੈ ਕਿ ਹੁਣ ਡੋਨਲਡ ਟਰੰਪ ਨੇ ਇਲੋਨ ਮਸਕ ਦੀਆਂ ਟੈਸਲਾ ਗੱਡੀਆਂ ਨੂੰ ਵਾਈਟ ਹਾਊਸ ਵਿੱਚ ਲਿਆਂਦਾ, ਮੰਗਾਇਆ ਤੇ ਉਸ ਨਾਲ ਫੋਟੋਜ਼ ਖਿਚਵਾਈਆਂ ਤੇ ਆਪਣੇ ਸਮਰਥਕਾਂ ਨੂੰ ਬੇਨਤੀ ਕੀਤੀ ਕਿ ਟੈਸਲਾ ਨੂੰ ਵੱਧ ਤੋਂ ਵੱਧ ਖਰੀਦਿਆ ਜਾਵੇ ਤਾਂ ਕਿ ਇਲੋਨ ਮਸਕ ਨੂੰ ਉਸ ਝਟਕੇ ਚੋਂ ਉਭਾਰਿਆ ਜਾ ਸਕੇ, ਉਸ ਲਾਸ ਦੇ ਵਿੱਚੋਂ ਕੱਢਿਆ ਜਾ ਸਕੇ। ਡੋਨਲਡ ਟਰੰਪ ਇਹ ਭੁੱਲ ਗਏ ਨੇ ਕਿ ਕਾਰੋਬਾਰ ਵਿਸ਼ਵਾਸ ਦੇ ਸਿਰ ਤੇ ਹੁੰਦਾ ਹੈ। ਕਾਰੋਬਾਰੀ ਦੇ ਉੱਪਰ ਲੋਕੀ ਕਿੰਨਾ ਕੁ ਵਿਸ਼ਵਾਸ ਕਰਦੇ ਆ, ਉਸ ਤੇ ਉਸੇ ਨੇ ਤੈਅ ਕਰਨੀ ਹੁੰਦੀ ਹੈ ਉਸ ਕਾਰੋਬਾਰ ਦੀ ਸਫਲਤਾ। ਇਲੋਨ ਮਸਕ ਸਿਆਸਤ ਵਿੱਚ ਆਉਣ ਤੋਂ ਬਾਅਦ ਆਪਣੀ ਕ੍ਰੈਡੀਬਿਲਟੀ, ਆਪਣਾ ਵਿਸ਼ਵਾਸ ਖੋ ਚੁੱਕੇ ਨੇ। ਇਸ ਦਾ ਵੱਡੀ ਗਿਣਤੀ ਵਿੱਚ ਰਿਜੈਕਸ਼ਨ ਹੋਇਆ, ਖਾਸ ਤੌਰ ਤੇ ਉਹਨਾਂ ਦੀਆਂ ਟੈਸਲਾ ਗੱਡੀਆਂ ਦਾ। ਟੈਸਲਾ ਗੱਡੀ ਜੇਕਰ ਕੋਈ ਖਰੀਦਦਾ Canada 'ਚ, ਹੋਰ ਮੁਲਕਾਂ 'ਚ, ਤਾਂ ਉਸ ਨੂੰ ਗੱਦਾਰ ਤੱਕ ਆਖਿਆ ਜਾਂਦਾ ਹੈ, ਜਿਸ ਕਰਕੇ ਵੱਡੀ ਗਿਣਤੀ 'ਚ ਹੁਣ ਟੈਸਲਾ ਤੋਂ ਲੋਕਾਂ ਦਾ ਮੋਹ ਭੰਗ ਹੋ ਗਿਆ ਹੈ। ਪਰ ਇਸ ਦੇ ਨਾਲ ਨਾਲ ਡੋਨਲਡ ਟਰੰਪ ਆਪਣੀ ਸਖਤਾਈ ਦੇ ਉਹਨਾਂ ਤੇਵਰਾਂ ਤੋਂ ਪਿੱਛੇ ਹਟਦੇ ਨਜ਼ਰ ਨਹੀਂ ਆ ਰਹੇ। 28 ਕਰਮਚਾਰੀ ਕੱਢ ਦਿੱਤੇ ਨੇ, 13 ਜੱਜ ਕੱਢ ਦਿੱਤੇ ਨੇ, 3.7 ਮਿਲੀਅਨ ਕੇਸ ਪੈਂਡਿੰਗ ਨੇ ਤੇ ਕੇਸ ਦੀ ਪ੍ਰੋਸੈਸਿੰਗ ਹੋਰ ਸਲੋ ਹੋ ਜਾਣੀ ਹੈ। ਕਾਰਨ ਗਵਰਨਮੈਂਟ ਨੇ ਸਪਸ਼ਟ ਨਹੀਂ ਕੀਤਾ। ਕੁੱਲ ਮਿਲਾ ਕੇ ਆਖੀਏ, ਸਰਕਾਰ ਦੀ ਮਨਮਾਨੀ ਜਾਰੀ ਹੈ। ਬਾਕੀ ਅਪਡੇਟ ਲੈ ਕੇ ਫਿਰ ਹਾਜ਼ਰ ਹੋਵਾਂਗੇ। ਦਿਓ ਇਜਾਜ਼ਤ, ਟੇਕ ਕੇਅਰ, ਹੱਸਦੇ ਵਸਦੇ ਰਹੋ।